8,02,000 ਤੋਂ ਉੱਤੇ ਜਿਹੜੇ ਹੈ ਉਹ ਗਰੀਬ ਪਰਿਵਾਰਾਂ ਦੇ ਜਿਹੜੇ ਆ ਉਹ ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਵੱਖ-ਵੱਖ ਜਿਹੜੇ ਆ ਉਹ ਬਹਾਨੇ ਲਾ ਕੇ ਜਾਂ ਲੋਕਾਂ ਨੂੰ ਤੰਗ ਕਰਨ ਦੀ ਨੀਅਤ ਨਾਲ। ਔਰ KYC ਜਿਹੜੀ ਪਹਿਲਾਂ ਕਰਾਈ ਹੈ ਇਹਨਾਂ ਨੇ, KYC ਦੇ ਤਹਿਤ ਜਿਹੜਾ ਹੈ ਉਹ ਲਗਭਗ 53 ਲੱਖ ਦੇ ਕਰੀਬ ਪੰਜਾਬ ਦੇ ਲੋਕ ਆ ਜਿਹੜੇ ਵਾਂਝੇ ਹੋ ਗਏ ਰਾਸ਼ਨ ਤੋਂ। ਔਰ ਕੱਲੇ ਫ਼ਰੀਦਕੋਟ ਜਿਹੜਾ ਛੋਟਾ ਜ਼ਿਲ੍ਹਾ, ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਆਪਾਂ ਗਿਣਾਂਗੇ, ਤਾਂ 51,000 ਦੇ ਕਰੀਬ ਆ ਜਿਹੜਾ ਫ਼ਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਉਹ ਲੋਕ ਰਾਸ਼ਨ ਤੋਂ ਵਾਂਝੇ ਹੋ ਗਏ। ਤਾਂ ਇਹ ਬਹੁਤ ਵੱਡੀ ਜਿਹੜੀ ਇੱਕ ਆਮ ਲੋਕਾਂ ਨਾਲ, ਗਰੀਬ ਲੋਕਾਂ ਨਾਲ ਧੱਕਾ ਹੈ। ਉਹਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਗਰੀਬ ਲੋਕਾਂ ਨਾਲ ਖੜੀ ਹੈ। ਔਰ KYC ਦੇ ਨਾਂ ਤੇ ਜਾਂ ਹੋਰ ਕਈ ਕਾਰਨ ਲਾ ਕੇ ਜਿਹੜੇ ਹੈਗੇ ਆ ਉਹ ਜਿਹੜੇ ਰਾਸ਼ਨ ਕੱਟੇ ਜਾ ਰਹੇ ਆ, ਉਹਦੇ ਲਈ ਜਿਹੜੀ ਅਸੀਂ ਪੰਜਾਬ ਸਰਕਾਰ ਹੈ, ਸਾਰੀ ਦੀ ਸਾਰੀ ਸਰਕਾਰ ਹੈ, ਉਹ ਉਹਨਾਂ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਰਾਸ਼ਨ ਕੱਟ ਰਹੇ ਆ। ਦੇਖੋ, ਦਿੱਲੀ ਸਰਕਾਰ ਵੱਲੋਂ ਜਿਹੜਾ ਇਹ ਭਾਰਤ ਸਰਕਾਰ ਵੱਲੋਂ ਆਪਾਂ ਕਹੀਏ, ਮੋਦੀ ਵੱਲੋਂ ਕਹਿ ਲਈਏ, ਜੇ ਆਪਾਂ ਸਿੱਧੇ ਰੂਪ ਦੇ ਵਿੱਚ ਕਹੀਏ ਤਾਂ ਉਹਨਾਂ ਵੱਲੋਂ KYC ਦੀ ਆੜ ਦੇ ਵਿੱਚ ਵੀ ਅਸੀਂ KYC ਕਰਦੇ ਹਾਂ। ਤੇ ਜੇ KYC ਕਰਨੀ ਹੈ ਤਾਂ KYC ਚੱਲ ਰਹੀ ਹੈ। ਸਰਕਾਰ ਨੇ ਵਾਅਦਾ ਕੀਤਾ ਕਿ 6 ਮਹੀਨੇ ਦੇ ਵਿੱਚ ਵਿੱਚ ਘਰ ਘਰ ਜਾ ਕੇ ਅਸੀਂ ਜਿਹੜਾ ਹੈਗਾ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਆ ਜਿਹੜੇ ਉਹ ਚੈੱਕ ਕਰਾਂਗੇ, ਜਾਂ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਚਾਹੀਦੇ ਆ ਜਾਂ ਆਧਾਰ ਕਾਰਡ ਨੰਬਰ ਜਿਹੜੇ ਵਿੱਚ ਪਾਉਣੇ ਆ, ਜਿਹਦੇ ਨਾਲ KYC ਹੋਣੀ ਆ, ਉਹ ਘਰ ਘਰ ਜਾ ਕੇ ਸਰਕਾਰ ਕਰਕੇ ਦੇਊਗੀ। ਪਰ ਜਿਹੜਾ ਭਾਰਤ ਸਰਕਾਰ ਨੇ ਧੱਕੇ ਦੇ ਨਾਲ ਉਹ ਜਿਹੜਾ ਆਪਣਾ ਫੈਸਲਾ ਲਾਗੂ ਕਰਤਾ, ਜਿਨ੍ਹਾਂ ਲੋਕਾਂ ਦੀ KYC ਨਹੀਂ ਹੋਈ। ਨਹੀਂ, ਦੇਖੋ, ਪੰਜਾਬ ਸਰਕਾਰ ਇਹ ਫੈਸਲਾ ਕੀਤਾ ਸੀ ਕਿ ਅਸੀਂ ਉਹਨਾਂ ਬੰਦਿਆਂ ਦੇ ਰਾਸ਼ਨ ਕਾਰਡ ਕੱਟਾਂਗੇ ਜਿਹੜੇ ਬੰਦੇ ਰਾਸ਼ਨ ਨਜਾਇਜ਼ ਲੈ ਰਹੇ ਆ, ਕੋਈ ਵੱਡੀਆਂ ਪ੍ਰਾਪਰਟੀਆਂ, ਜ਼ਮੀਨਾਂ ਦੇ ਮਾਲਕ ਆ ਜਿਹੜੇ ਤਕੜੇ ਔਰ ਲੈਂਡਲਾਰਡ ਬੰਦੇ ਜਿਹੜੇ ਆ, ਉਹ ਸ਼ਾਹੂਕਾਰ ਬੰਦੇ ਵੀ ਪਹਿਲਾਂ ਰਾਸ਼ਨ ਕਾਰਡ ਬਣਾਈ ਬੈਠੇ ਸੀ, ਪਰ ਹੁਣ ਤਾਂ ਗਰੀਬਾਂ ਦੇ ਕਾਰਡ ਕੱਟੇ ਜਾ ਰਹੇ ਆ। ਜਿਹੜੇ ਬੰਦੇ ਵਿਚਾਰੇ ਗਰੀਬ ਆ, ਕੋਈ ਹਸਪਤਾਲ 'ਚ ਪਿਆ, 4 ਦਿਨ ਨਹੀਂ ਜਾ ਕੇ ਆਪਦਾ ਉਹ KYC ਕਰਾ ਸਕਿਆ, ਤਾਂ ਉਹਦਾ ਵੀ ਰਾਸ਼ਨ ਕੱਟ ਦਿਓ।
ਪੰਜਾਬ ਸਰਕਾਰ ਕਿਸੇ ਨੂੰ ਕੈਂਪ ਲਾਉਣ ਤੋਂ ਨਹੀਂ ਰੋਕਦੀ। ਦਰਅਸਲ ਜਿਹੜੀਆਂ ਸਕੀਮਾਂ ਦੀ ਉਹ ਗੱਲ ਕਰਦੇ ਆ, ਰਾਜ ਸਰਕਾਰ ਉਹਨੂੰ ਲਾਗੂ ਕਰਨ ਵਾਸਤੇ ਪ੍ਰਤੀਬੱਧ ਹੁੰਦੀ ਹੈ। ਤੇ ਵੈਸੇ ਵੀ ਸੁਵਿਧਾ ਕੇਂਦਰਾਂ 'ਚ ਹਰ ਇੱਕ ਜਗ੍ਹਾ ਤੇ ਜਿਹੜੀਆਂ ਸਰਕਾਰੀ ਸਕੀਮਾਂ, ਉਹਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ। ਤੇ ਦੂਜੀ ਗੱਲ ਰਹੀ, ਭਾਜਪਾ ਨੂੰ ਕੋਈ ਰੋਕ ਨਹੀਂ ਰਿਹਾ, ਪਿੰਡਾਂ 'ਚ ਜਾ ਕੇ ਜਿੱਥੇ ਮਰਜ਼ੀ ਜਾ ਕੇ ਆਪਦੀਆਂ ਰੈਲੀਆਂ ਕਰਨ। ਡਿਟੇਨ ਉਹ ਤਾਂ ਕੀਤਾ ਜਾ ਰਿਹਾ ਹੈ। ਦੇਖੋ, ਪਹਿਲਾਂ ਵੀ ਵੋਟ ਚੋਰੀ ਦਾ ਜਿਹੜਾ ਬਹੁਤ ਵੱਡਾ ਮੁੱਦਾ ਜਿਹੜਾ ਭਾਰਤ ਦੇ ਵਿੱਚ ਚੱਲ ਰਿਹਾ। ਇਹ ਕੀ ਕੀਤਾ ਜਾਂਦਾ, ਜਦੋਂ ਇਹੋ ਜਿਹੇ ਕੈਂਪ ਲਾਏ ਜਾਂਦੇ ਆ, ਉੱਥੋਂ ਲੋਕਾਂ ਦਾ ਸਿਰਫ ਡਾਟਾ ਇਕੱਠਾ ਕਰਿਆ ਜਾਂਦਾ।
ਦੇਖੋ, ਹੁਣ ਪ੍ਰਾਈਵੇਟ ਅਥਾਰਟੀ ਕੋਈ ਵੀ ਜਾ ਕੇ ਕੈਂਪ ਲਾ ਦੇ ਆ, ਦੁਕਾਨਾਂ ਵੀ ਖੁੱਲੀਆਂ, ਉਹ ਡਿਫਰੈਂਟ ਗੱਲ ਆ। ਜੇ ਇੱਕ ਪਾਰਟੀ ਜਾ ਕੇ ਉੱਥੇ ਡਾਟਾ ਇਕੱਠਾ ਕਰੂਗੀ ਤਾਂ ਕੱਲ ਨੂੰ ਹੋ ਸਕਦਾ ਆਪਣੇ ਵੀ ਇੱਕ ਜਣਾ ਪੰਜ ਪੰਜ ਵੋਟਾਂ ਪਾ ਸਕੇ, ਕਿਉਂਕਿ ਉਹਦੀ ਵੋਟ ਅੱਡ ਅੱਡ ਥਾਂ ਤੇ ਬਣ ਜਾਂਦੀ। ਸੋ ਇਹ ਡਾਟਾ ਇਕੱਠਾ ਕਰਨ ਦਾ ਤਰੀਕਾ ਹੈ। ਜੇ ਸਰਕਾਰੀ ਸਕੀਮਾਂ ਲਾਗੂ ਕਰਾਉਣੀਆਂ ਤਾਂ ਰਾਜ ਸਰਕਾਰ ਜਿਹੜੀ ਹੁੰਦੀ ਹੈ, ਵਿੱਚ ਪ੍ਰਤੀਬੰਧ ਹੁੰਦੀ ਆ, ਉਹ ਹਮੇਸ਼ਾ ਹੀ ਲੋਕਾਂ ਤੱਕ ਉਹ ਸਕੀਮਾਂ ਪਹੁੰਚਾਉਂਦੀ ਹੈ। ਅਸੀਂ ਤਾਂ ਆਪ ਕਰਦੇ ਰਹੇ ਆ ਕੈਂਪ, ਸਰਕਾਰੀ ਤੌਰ ਤੇ ਲੱਗਦਾ। ਰੈਲੀਆਂ ਕਰਨ ਜੀ, ਲੋਕਾਂ 'ਚ ਜਾਣ, ਲੋਕ ਦੱਸ ਦੇਣਗੇ ਕਿੰਨੀਆਂ ਕੁ ਚੀਜ਼ਾਂ ਨੂੰ ਲਾਈਕ ਕਰਦੇ ਆ, ਕਿੰਨੀਆਂ ਕੁ ਨਹੀਂ। ਪਰ ਇਹ ਡਾਟਾ ਇਕੱਠਾ ਕਰਨਾ ਗਲਤ ਹੈ। ਇਹ ਬਾਅਦ ਚੋਂ ਇਲੈਕਸ਼ਨਾਂ 'ਚ ਵਰਤਿਆ ਵੀ ਜਾਂਦਾ ਤੇ ਉਸ ਤੋਂ ਮਗਰੋਂ ਉਹਨਾਂ ਨੂੰ ਵੋਟਾਂ ਦੇ ਵਿੱਚ ਘਪਲਾ ਕਰਨ ਵਾਸਤੇ ਵੀ ਵਰਤਿਆ। ਪਰ ਇੱਥੇ ਆਧਾਰ ਕਾਰਡ, ਪੈਨ ਕਾਰਡ ਇਕੱਠੇ ਕਰਕੇ ਕਿਸ ਤਰ੍ਹਾਂ ਦਾ ਘਪਲਾ ਹੋਊਗਾ? ਹੋ ਸਕਦਾ ਕੱਲ ਨੂੰ ਕਿਸੇ ਦੇ ਅਕਾਊਂਟ 'ਚੋਂ ਪੈਸੇ ਨਿਕਲ ਜਾਣ, ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਦੇਖੋ, ਜ਼ਿਲ੍ਹੇ ਦੇ ਵਿੱਚ ਤਕਰੀਬਨ 51,105 ਦੇ ਕਰੀਬ ਆ ਜਿਹੜੇ ਕਾਰਡ ਕੱਟੇ ਗਏ ਆ। ਉਸੇ ਤਹਿਤ ਹੀ ਸਾਡੇ ਹਲਕੇ ਦੇ ਵੀ 15,000 ਦੇ ਕਰੀਬ ਜਿਹੜੇ ਕਾਰਡ ਕੱਟੇ ਗਏ। ਵੇਖੋ, ਇਹੋ ਜਿਹੀ ਕਿਹੜੀ ਸਕੀਮ ਆ ਜਿਹੜੀ ਲੋਕਾਂ ਤੱਕ ਪਹੁੰਚੀ ਨਹੀਂ, ਸਾਨੂੰ ਦੱਸਣ, ਉਹ ਸਰਕਾਰ ਨੂੰ ਦੱਸਣ, ਸਰਕਾਰ ਬੈਠੀ ਹੈ ਇਸ ਕੰਮ ਵਾਸਤੇ। ਵੇਖੋ, ਸੁਵਿਧਾ ਸੈਂਟਰ ਖੁੱਲੇ ਹੋਏ ਆ। ਸਰਕਾਰ ਨੇ ਵੀ ਮੈਨੂੰ ਲੱਗਦਾ ਪਿਛਲੇ ਸਾਲ ਹਰ ਇੱਕ ਪਿੰਡ 'ਚ ਕੈਂਪ ਲਾਇਆ ਸੁਵਿਧਾਵਾਂ ਦੇਣ ਵਾਸਤੇ। ਸੋ ਇਹ ਸਿਰਫ ਇੱਕ ਤਰੀਕਾ ਹੈ ਲੋਕਾਂ ਨੂੰ ਮੂਰਖ ਬਣਾਉਣ ਦਾ, ਉਹਨਾਂ ਤੋਂ ਡਾਟਾ ਲੈਣ ਦਾ, ਡਾਟਾ ਲੈ ਕੇ ਉਹਨਾਂ ਨਾਲ ਧੋਖਾਧੜੀ ਕਰਨ ਦਾ ਜਾਂ ਵੋਟਾਂ ਦੇ ਵਿੱਚ ਉਸ ਦਾ ਗਲਤ ਇਸਤੇਮਾਲ ਕਰਨ ਦਾ। ਮੈਂ ਤੁਹਾਨੂੰ ਉਹੀ ਕਹਿ ਰਿਹਾ, ਵੋਟ ਚੋਰੀ ਦਾ ਜਿਹੜਾ ਮਾਮਲਾ, ਇੱਕ ਬੰਦਾ ਜੇ 6-6 ਵੋਟਾਂ ਪਾਊਗਾ ਤਾਂ ਉਹ ਇਸੇ ਤਰੀਕੇ ਨਾਲ ਹੀ ਪਾਊਗਾ ਜੇ ਡਾਟਾ ਉਹਦਾ ਹੋਊਗਾ, ਆਧਾਰ ਕਾਰਡ ਉਹਦਾ ਹੋਊਗਾ, ਪੈਨ ਕਾਰਡ ਹੋਊਗਾ, ਫੇਰ ਹੀ ਬਣੂਗਾ, ਫੇਰ ਹੀ ਫਰਾਡ ਹੋਊਗਾ। ਸੋ ਇਹ ਬੇਬੁਨਿਆਦ ਗੱਲਾਂ, ਉਹਨਾਂ ਨੂੰ ਕਿਤੇ ਰੋਕਿਆ ਨਹੀਂ ਜਾ ਰਿਹਾ। ਜੀ ਸਦਕੇ ਪਿੰਡਾਂ 'ਚ ਜਾਣ, ਰੈਲੀਆਂ ਕਰਨ, ਪਰ ਇਹ ਕਹਿ ਕੇ ਡਾਟਾ ਇਕੱਠਾ ਨਾ ਕਰਨ ਵੀ ਅਸੀਂ ਲੋਕਾਂ ਨੂੰ ਭਲਾਈ ਸਕੀਮਾਂ ਦੇ ਰਹੇ ਹਾਂ। ਪੰਜਾਬ ਸਰਕਾਰ ਲੋਕਾਂ ਦੀ ਸਿਕਿਉਰਿਟੀ ਵਾਸਤੇ ਹਮੇਸ਼ਾ ਖੜੀ ਹੈ। ਜੇ ਉਹ ਇਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ, ਲੋਕਾਂ ਦਾ ਡਾਟਾ ਚੋਰੀ ਕਰਨ ਦੀ, ਆਧਾਰ ਕਾਰਡ, ਪੈਨ ਕਾਰਡ ਦੀ ਜਾਣਕਾਰੀ ਆਏ ਬੇਵਕੂਫ ਬਣਾ ਕੇ ਇਕੱਠੀ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਸਰਕਾਰ ਹਮੇਸ਼ਾ ਖੜੀ ਹੈ। ਡਿਟੇਨ ਕੀ, ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਊ। ਸੋ ਅਸੀਂ ਹਮੇਸ਼ਾ ਲੋਕਾਂ ਨਾਲ ਖੜੇ ਆ। ਜੇ ਇਹੋ ਜਿਹਾ ਕੁਝ ਹੋਊਗਾ, ਹਰ ਇੱਕ ਪ੍ਰਕਾਰ ਦੀ ਜਿਹੜੀ ਲੜਾਈ ਹੈ ਉਹ ਲੜੀ ਜਾਊਗੀ। ਬੀਜੇਪੀ ਹਰ ਪ੍ਰਕਾਰ ਦਾ ਹੱਥ ਕੰਡਾ ਅਪਣਾਉਂਦੀ ਆ। ਪਿਛਲੀਆਂ ਦਿੱਲੀ ਇਲੈਕਸ਼ਨਾਂ ਵਿੱਚ ਕੇਜਰੀਵਾਲ ਸਾਹਿਬ ਦੇ ਹਲਕੇ ਚੋਂ 8000 ਦੇ ਕਰੀਬ ਵੋਟ ਕੱਟੀ ਗਈ ਤੇ 8000 ਦੇ ਕਰੀਬ ਨਵੀਂ ਬਣਾਈ ਗਈ। ਤੋ ਉਹ ਬੰਦੇ ਆਪਦੇ ਸਰਟੀਫਿਕੇਟ ਲੈ ਕੇ ਵੀ ਆਏ ਵੀ ਅਸੀਂ ਤਾਂ ਜਿੰਦਾ, ਸਾਡੇ ਕਾਹਤੋਂ ਕੱਟੇ ਗਏ ਆ।
ਇਹਨਾਂ ਨੇ ਕਾਨੂੰਨ ਪਾਸ ਕੀਤਾ 11 ਅਗਸਤ 2023 ਨੂੰ ਕਿ ਕੋਈ ਵੀ ਪ੍ਰਾਈਵੇਟ ਬੰਦਾ ਕਿਸੇ ਦਾ ਡਾਟਾ ਨਹੀਂ ਲੈ ਸਕਦਾ, ਤੇ ਇਹ ਫਿਰ ਕਿਉਂ ਲੈ ਰਹੇ ਆ?
ਤੇ
ਜਿਹੜਾ ਆਪ ਕਾਨੂੰਨ ਬਣਾਇਆ ਇਹਨਾਂ ਨੇ, ਉਸ ਕਾਨੂੰਨ ਦੀ ਐਕਟ ਦੀ ਉਲੰਘਣਾ ਕਰ ਰਹੇ। ਨਹੀਂ, ਬਿਲਕੁਲ ਨਹੀਂ। ਜਿਹੜੀ ਇਹ ਸਕੀਮ ਹੈ, ਇਹਦੇ ਤੇ 2 ਰੁਪਏ ਜਿਹੜੇ ਲੈਂਦੇ ਸੀ, ਉਹ ਪੰਜਾਬ ਸਰਕਾਰ ਨੇ ਦੇਤੇ 2 ਰੁਪਏ।
ਜਿੰਨਾ ਅਨਾਜ ਆ ਉਹਦੇ ਤੇ ਪੈਸੇ ਸਰਕਾਰ ਦੇ ਰਹੀ ਹੈ, ਗਰੀਬਾਂ ਨੂੰ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਕਣਕ। ਉਹ KYC ਕਰਾ ਰਹੇ ਸਨ, ਹਰ ਪਿੰਡ ਦੇ ਵਿੱਚ ਘਰ ਘਰ ਜਾ ਕੇ ਉਹ ਚੈੱਕ ਕਰਨਗੇ।
ਘਰ ਘਰ ਜਾ ਕੇ।
ਹੁਣ ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ। ਪਹਿਲਾਂ ਤਾਂ ਸਰਕਾਰੀ ਮੁਲਾਜ਼ਮ ਕਰਦੇ, ਹੁਣ ਅਸੀਂ ਆਪਦੇ ਵਲੰਟੀਅਰਾਂ ਦੀ ਵੀ ਡਿਊਟੀ ਲਾਵਾਂਗੇ ਕਿ ਕੋਈ ਵੀ ਗਰੀਬ ਬੰਦਾ ਰਾਸ਼ਨ ਤੋਂ ਨਾ ਰਹਿ ਜੇ, ਕਿਉਂਕਿ ਜੇ ਰੋਟੀ ਸਭ ਤੋਂ ਜ਼ਰੂਰੀ ਆ। ਹੋਰ ਸਹੂਲਤਾਂ ਸਰਕਾਰ ਨੇ ਦਿੱਤੀਆਂ, ਬਿਜਲੀ ਵੀ ਦਿੱਤੀ, ਪਾਣੀ ਵੀ ਦਿੱਤਾ, ਹਸਪਤਾਲਾਂ ਦੀ ਸਹੂਲਤ ਵੀ ਦਿੱਤੀ, ਬੱਚਿਆਂ ਨੂੰ ਪੜ੍ਹਾਈ ਵੀ ਦਿੱਤੀ, ਤੇ ਇਹ ਜਿਹੜਾ ਅਨਾਜ ਹੈ, ਜੇ ਅਨਾਜ ਗਰੀਬ ਤੱਕ ਨਹੀਂ ਪਹੁੰਚਦਾ ਤਾਂ ਉਹਦੇ ਲਈ ਵੀ ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਹਰ ਇੱਕ ਬੰਦੇ ਨੂੰ, ਗਰੀਬ ਨੂੰ ਅਨਾਜ ਪਹੁੰਚੇ। ਔਰ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਔਰ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਡਟ ਕੇ।